ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਦੋਂ ਵੀ ਕਿਤੇ ਫਿਲਮ ਹੁੰਦੀ ਹੈ, ਚਾਹੇ ਉਹ ਵਾਰਨਿੰਗ ਹੋਵੇ, ਚਾਹੇ ਉਹ ਛਿੰਦਾ ਛਿੰਦਾ ਹੋਵੇ, ਚਾਹੇ ਹੋਵੇ ਅਰਦਾਸ ਕਰਾਂ ਤੇ ਚਾਹੇ ਹੋਵੇ ਸੈਕਟਰ ਸਤਾਰਾਂ, ਤੇ ਤੁਸੀਂ ਹਮੇਸ਼ਾ ਪਿਆਰ ਦਿੰਦੇ ਆ। ਤੁਹਾਡਾ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ। ਮੀਡੀਆ ਮੇਰਾ ਹਮੇਸ਼ਾ ਹੀ ਸਾਥ ਦਿੰਦਾ। ਮੇਰੀ ਮਾੜੀ ਮੋਟੀ ਐਵੇਂ ਜਾਲੀ ਜੀ ਗੱਲ ਵੀ ਤੁਸੀਂ ਬਹੁਤ ਵਾਇਰਲ ਕਰਦੇ ਆ, ਸੋ thank you ਬਹੁਤ ਬਹੁਤ। ਨਾਲ ਮੇਰੇ ਭੂਮਿਕਾ ਸੀ। ਫਿਲਮ ਤੁਸੀਂ ਦੇਖ ਲਈ, ਹਰਮਨ ਸੂਦ ਭਾਬੀ ਜੀ, ਰਿਤਿਆ ਬਾਈ, ਇਹਨਾਂ ਨੇ ਪ੍ਰੋਡਿਊਸ ਕੀਤੀ ਹੈ। ਜਦੋਂ ਕੋਈ ਬੰਦਾ ਪ੍ਰੋਜੈਕਟ ਬਣਾਉਂਦਾ, ਕੋਈ ਡਾਇਰੈਕਟਰ, ਮਨੀਸ਼ ਭੱਟ ਜੀ ਨੇ ਡਾਇਰੈਕਟ ਕੀਤੀ ਹੈ, ਲਿਖੀ ਵੀ ਮੈਂ ਸੀ, ਹੈ ਨਾ। Thank you Sandeep Bansal ਸਾਹਿਬ ਦਾ, ਜਿਨ੍ਹਾਂ ਨੇ ਸਾਰਾ ਸੈਟਅਪ ਦਾ ਸੰਭਾਲ ਰੱਖਿਆ। ਸੋ ਜਦੋਂ ਕੋਈ ਬਣਾਉਂਦਾ ਪ੍ਰੋਜੈਕਟ ਤਾਂ ਉਹ ਪੂਰਾ ਜਿੰਦ ਜਾਨ ਤੇ ਪੂਰਾ ਮਿਹਨਤ ਕਰਕੇ ਜ਼ੋਰ ਲਾ ਕੇ ਬਣਾਉਂਦਾ। ਰਿਜ਼ਲਟ ਦਰਸ਼ਕਾਂ ਨੇ ਕੱਢਣਾ ਹੁੰਦਾ, ਆਡੀਅੰਸ ਨੇ ਕੱਢਣਾ ਹੁੰਦਾ। ਅੱਜ ਸਾਡੀ ਫਿਲਮ ਰਿਲੀਜ਼ ਹੋ ਗਈ ਹੈ ਤੇ ਤੁਸੀਂ ਸਾਰਿਆਂ ਨੇ ਵੀ ਦੇਖੀ ਹੈ। ਆਪਦੇ ਆਪਦੇ ਵਿਊ ਪਾਇਓ, ਆਪਦੇ ਤੁਸੀਂ ਸੱਚੀ ਗੱਲ ਦੱਸਿਓ ਵੀ ਤੁਹਾਨੂੰ ਕਿਹੋ ਜਿਹੀ ਲੱਗੀ, ਔਰ ਆਡੀਅੰਸ ਵੀ ਦੇਖ ਕੇ ਆਈ ਹੋਊਗੀ, ਉਹ ਵੀ ਆਪਦੇ ਵਿਊ ਜਿਹੜੇ ਹੈਗੇ ਆ ਉਹ ਜ਼ਰੂਰ ਦੱਸਣ ਵੀ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ ਹੈ, ਹੈਨਾ।
ਤੇ ਹੁਣ ਮੂਵੀ ਤੁਹਾਡੀ ਸਾਰਿਆਂ ਦੀ ਹੈ ਸੈਕਟਰ ਸਤਾਰਾਂ। ਹੁਣ ਤੱਕ ਆਪਾਂ ਪੰਦਰਾਂ ਨਵੰਬਰ ਪੰਦਰਾਂ ਨਵੰਬਰ ਕਹਿ ਰਹੇ ਸੀ, ਹੁਣ ਪੰਦਰਾਂ ਨਵੰਬਰ ਆ ਚੁੱਕੀ ਹੈ ਤੇ ਹੁਣ ਮੂਵੀ ਤੁਹਾਡੀ ਸਾਰਿਆਂ ਦੀ ਹੈ। ਤੇ ਅਸੀਂ ਮੈਂ ਦੇਖ ਚੁੱਕੀ ਹਾਂ, ਸਰ ਨੇ ਸ਼ਾਇਦ ਪਹਿਲਾਂ ਦੇਖੀ ਹੋਊਗੀ, ਮੈਂ ਅੱਜ ਦੇਖੀ, ਹੁਣ ਮੈਂ ਪੂਰੇ ਕੌਨਫੀਡੈਂਸ ਨਾਲ ਕਹਿ ਸਕਦੀ ਹਾਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਐਂਟਰਟੇਨ ਕਰੂਗੀ ਤੇ ਸਾਡੇ ਪੰਜਾਬੀ ਸਿਨੇਮਾ ਨੂੰ ਅੱਗੇ ਲੈ ਕੇ ਜਾਇਓ ਤੇ ਜ਼ਰੂਰ ਦੇਖਿਓ ਸੈਕਟਰ ਸਤਾਰਾਂ।
ਆਓ ਜੀ, ਆਜੋ ਆਜੋ ਜੱਟੀ ਆਜੋ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਜਿੱਦਾਂ ਪੰਮਾ ਭਾਈ ਨੇ ਕਿਹਾ, ਪ੍ਰਗਟ ਨੇ ਕਿਹਾ ਵੀ ਤੁਸੀਂ ਆਪਣੇ ਆਪਣੇ ਰਿਵਿਊ ਜਿਹੜੇ ਵੀ ਹੈਗੇ ਤੁਹਾਨੂੰ ਲੱਗਦੇ ਆ ਉਹ ਤੁਸੀਂ ਦਿਓ, ਤੇ ਜੇ ਤੁਹਾਨੂੰ ਕੋਈ ਕੁਐਸਚਨ ਹੈਗਾ ਮੇਰੇ ਖਿਆਲ ਜੇ ਮੀਡੀਆ ਪੁੱਛਣਾ ਚਾਹਵੇ।
ਬਿਲਕੁਲ ਬਿਲਕੁਲ, ਮੀਡੀਆ ਕੋਈ ਗੱਲ ਕਰਨਾ ਚਾਹੁੰਦਾ ਤਾਂ ਉਹ ਕਰ ਸਕਦਾ।
ਹਾਂ। ਕਿਉਂਕਿ ਬਾਈ ਹੁਣ ਬਿਜ਼ੀ ਹੈ, ਹੁਣ ਬਾਈ ਨੇ ਲੱਭਣਾ ਨਹੀਂ।
ਮੈਂ ਨਿਕਲਣਾ ਬਸ।
ਤੇ ਜਿਨ੍ਹਾਂ ਨੇ ਕੋਈ ਕੁਐਸਚਨ ਹੈਗਾ ਤੇ ਉਹ ਤੁਸੀਂ ਪੁੱਛ ਲਓ ਜੀ ਹੁਣ। ਹਾਂਜੀ ਹਾਂਜੀ।
Stop asking.
ਹਾਂਜੀ।
Stop worrying.
ਦੇਖੋ, ਟ੍ਰੇਲਰ ਤੱਕ ਤਾਂ ਫਿਲਮ ਮੈਂ ਦੇਖੀ ਨਹੀਂ ਸੀਗੀ, ਹੈ ਨਾ, ਜੇ ਟ੍ਰੇਲਰ ਲਾਂਚ ਹੋਇਆ, ਤੇ ਹੁਣ ਮੈਂ ਫਿਲਮ ਕੱਲ੍ਹ ਪਰਸੋਂ ਆਲਰੇਡੀ ਦੇਖੀ, ਅੱਜ ਵੀ ਆਪਾਂ ਦੇਖੀ ਹੈ। ਤੇ ਉਹ ਜਿਵੇਂ ਟ੍ਰੇਲਰ ਸੀਗਾ, ਹੈ ਨਾ, ਤੇ ਜਿਵੇਂ ਫਿਲਮ ਹੈਗੀ ਹੈ, ਉਹ ਬੇਸਿਕਲੀ ਇੱਕ ਇੱਕ ਬਾਪ ਤੇ ਬੇਟੇ ਦੀ ਕਹਾਣੀ ਹੈ। ਸੈਕਟਰ ਸਤਾਰਾਂ ਨੂੰ ਲਿਖੇ ਕਿ ਕਿੱਦਾਂ ਹੋਇਆ, ਕਿ ਬੇਸਿਕਲੀ ਚੰਡੀਗੜ੍ਹ ਸਾਰਾ ਜਿਵੇਂ ਬਣਿਆ ਨਾ, ਆਪਾਂ ਦੇਖਦੇ ਹਾਂ ਕਿ ਚਾਲੀ ਪਿੰਡ ਉਹ ਜਿਹੜੇ, ਫਿਰ ਉਸ ਤੋਂ ਬਾਅਦ ਚੰਡੀਗੜ੍ਹ ਦੀ ਗੱਲ ਹੋਈ। ਮੇਰੇ ਖਿਆਲ ਹਾਲੇ ਇਹਦੇ ਵਿੱਚ ਬਹੁਤ ਗੱਲਾਂ ਹੈਗੀਆਂ ਜਿਹੜੀਆਂ ਹੋਰ ਕਹੀ ਜਾ ਸਕਦੀਆਂ ਆਉਣ ਵਾਲੇ ਟਾਈਮ ਦੇ ਵਿੱਚ, ਜੇ ਸ਼ਾਇਦ ਮਤਲਬ ਗੱਲਾਂ ਹੈਗੀਆਂ ਹੋਰ ਜਿਹੜੀਆਂ ਹੋਰ ਕਹੀਆਂ ਜਾ ਸਕਦੀਆਂ, ਪਰ ਸ਼ੁਰੂਆਤ ਵਾਸਤੇ ਮੇਰੇ ਕੋਲ ਬਾਈ ਨੇ ਅ, ਜਿੱਦਾਂ ਇਹਨਾਂ ਨੇ ਬਣਾਇਆ ਕਨਸੈਪਟ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜੀ। ਬਾਕੀ ਬਾਈ ਦੱਸੇਗੀ।
ਵੀ ਠੀਕ ਆ, ਮੈਂ ਤਾਂ ਦੱਸਿਆ ਤੁਹਾਨੂੰ ਵੀ ਦਰਸ਼ਕਾਂ ਨੇ ਦੱਸਣਾ, ਤਾਂ ਰਿਜ਼ਲਟ ਉਹਨਾਂ ਨੇ ਕੱਢਣਾ ਵੀ ਕਿਹੋ ਜਿਹੀ ਬਣੀ ਹੈ, ਕਿਹੋ ਜਿਹੀ ਨਹੀਂ ਬਣੀ।
ਹੂੰ
ਤੇ ਜੇ ਤੁਹਾਨੂੰ ਠੀਕ ਲੱਗੀ ਤਾਂ ਜ਼ਰੂਰ ਦੇਖਣ ਜਾਇਓ, ਜੇ ਨਾ ਠੀਕ ਲੱਗੀ ਫਿਰ ਰਹਿਣ ਦਿਓ।
ਰਾਈਟ, ਸੋ Prince ਬਾਈ ਜੀ, ਤੁਸੀਂ ਫਿਲਮਾਂ ਦੇ ਵਿੱਚ ਤਾਂ ਕਮਾਲ ਕਰਦੇ ਹੋ, ਜਿਵੇਂ ਅਸੀਂ ਸੁਣਿਆ ਆ ਵੀ ਕੁੜਤਾ ਜਿਹਾ ਪਵਾ ਦਿੰਦੇ ਆ ਤੁਹਾਨੂੰ, ਚੱਪਲਾਂ ਪਵਾ ਦਿੰਦੇ ਆ ਫਿਲਮ ਦੇ ਵਿੱਚ। ਮੈਨੂੰ ਤਾਂ ਅੱਜ ਤੁਸੀਂ ਬਹੁਤ ਬਣ ਠਣ ਕੇ ਆਏ ਹੋ, ਚਾਅ ਪੂਰੇ ਅੱਜ ਪ੍ਰੀਮੀਅਰ ਤੇ ਕਰ ਰਹੇ ਹੋ ਤੁਸੀਂ।
ਵੀਰੇ, ਅੱਜ ਇਹਦਾ ਪ੍ਰੀਮੀਅਰ ਸੀ, ਉਧਰੋਂ ਅਕਾਲ ਸ਼ੁਰੂ ਹੋਈ ਹੈ।
ਇੱਧਰ ਆ ਜਾਓ।
ਅੱਜ ਇਹਦਾ ਪ੍ਰੀਮੀਅਰ ਰੱਖਿਆ ਸੀ, ਅੱਜ ਇਹ ਰਿਲੀਜ਼ ਹੋਈ ਆ ਤੇ ਉਧਰ ਅਕਾਲ ਸ਼ੁਰੂ ਹੋਈ ਆ, ਤੇ ਰੋਲ ਉਹਦੇ 'ਚ ਵੀ ਟੇਢਾ ਹੀ ਆ, ਦੇਖਿਓ।
ਕੀ ਬਾਤ, ਕੀ ਬਾਤ ਹੈ। ਮੈਂ ਮਤਲਬ ਬੇਸਿਕਲੀ ਤੁਹਾਡੇ ਕੱਪੜਿਆਂ ਬਾਰੇ ਜਾਣਨਾ ਚਾਹੁੰਦਾ, ਇਹ ਜਿਹੜਾ ਮਤਲਬ ਸਪੈਸ਼ਲ ਤਿਆਰ ਕਰਾਇਆ ਲੱਗਦਾ ਹੈ।
ਇਹ ਚੀਮੇ ਵਰਗੇ ਆ ਯਾਰ।
ਸਰ ਬਹੁਤ ਸਟਾਈਲਿਸ਼ ਹੈ।
ਅੱਛਾ,
ਨਾਰਮਲ ਲਾਈਫ 'ਚ ਸਰ ਬਹੁਤ ਸਟਾਈਲਿਸ਼ ਹੈ। ਸਰ ਦੀ ਬਹੁਤ ਸਾਰੀ ਕਲੈਕਸ਼ਨ ਹੈ ਜਿਹੜੀ ਮੈਂ ਚੋਰੀ ਕਰਨਾ ਚਾਹੁੰਦੀ ਹਾਂ ਆਪਣੇ ਕਲੈਕਸ਼ਨ ਚੋਂ।
ਆ ਮੇਰਾ ਕੱਪੜੇ ਦਾ ਕੰਮ ਰਿਹਾ ਵੀਰੇ, ਜੇ ਮੈਂ ਹੀ ਨਾ ਕੱਪੜੇ ਪਾਉਂ ਫਿਰ ਕੌਣ ਪਾਊਗਾ?
ਯੈਸ ਯੈਸ ਐਗਜ਼ੈਕਟ।
ਬਾਕੀ ਗੁਰਪੁਰਬ ਦੇ ਦਿਨ ਅੱਜ ਫਿਲਮ ਰਿਲੀਜ਼ ਹੋਈ ਹੈ, ਹਨਾ, ਉਸ ਬਾਬਾ ਜੀ ਨੇ ਦੇ ਦਿਨ ਫਿਲਮ ਰਿਲੀਜ਼ ਹੋਈ ਹੈ।
ਬਿਲਕੁਲ ਜੀ, thank you ਸਾਰਿਆਂ ਦਾ। ਅਸੀਂ ਦਰਸ਼ਕਾਂ ਨੂੰ ਕਹਿੰਦੇ ਵੀ ਤੁਸੀਂ ਜ਼ਰੂਰ ਫਿਲਮ ਦੇਖ ਕੇ ਆਇਓ, ਦੇਖ ਕੇ ਆਓ। ਫਿਲਮ ਦੇਖਣੀ ਜ਼ਰੂਰੀ ਹੈ, ਠੀਕ ਹੈ ਨਹੀਂ ਠੀਕ ਉਹ ਤੁਸੀਂ ਦੇਖਣ ਤੋਂ ਬਾਅਦ ਕਹਿਣਾ, ਠੀਕ ਹੈ।
ਹੂੰ
ਦੇਖ ਕੇ ਜ਼ਰੂਰ ਆਓ ਵੀ ਕੁਛ ਤੁਹਾਨੂੰ ਅਲੱਗ ਜੋ ਚੱਲ ਰਿਹਾ, ਜਿੱਦਾਂ ਦੀ ਭੱਜ ਦੌੜ ਹੈ, ਜਿੱਦਾਂ ਦੀਆਂ ਚੀਜ਼ਾਂ, ਜਿੱਦਾਂ ਦੇ ਸ਼ਬਦ ਗਾਇਬ ਹੋ ਗਏ, ਜਿੱਦਾਂ ਦੀ ਠੇਠ ਪੰਜਾਬੀ ਆਪਣੀ ਗਾਇਬ ਹੋ ਗਈ। ਔਰ ਚੰਡੀਗੜ੍ਹ ਜਦੋਂ ਕੱਟਿਆ ਗਿਆ, ਜਿਹੜੀ ਉਹ ਉਹ ਪਿੰਡਾਂ ਦੀ ਤਰਾਸਦੀ ਸੀਗੀ ਉਹਨੂੰ ਲੈ ਕੇ, ਇਸੇ ਕਰਕੇ ਉਹ ਕਹਿੰਦਾ ਵੀ ਸੈਕਟਰ ਸਤਾਰਾਂ ਮੇਰੇ ਪਿਓ ਦਾ, ਤੇ ਇੱਥੇ ਬਹੁਤ ਜਾਣੇ ਆ ਜਿਨ੍ਹਾਂ ਦੇ ਉਹ ਪਿਓ ਦਾ, ਚੰਡੀਗੜ੍ਹ ਵੀ ਉਹਨਾਂ ਦੇ ਪਿਓ ਦਾ।
ਹੂੰ
ਸੋ ਕਿਤੇ ਨਾ ਕਿਤੇ ਉਸ ਗੱਲ ਨੂੰ ਫੜ ਕੇ ਜ਼ਮੀਨ ਦੀ ਗੱਲ ਕੀਤੀ ਗਈ ਹੈ, ਤੇ ਤੁਸੀਂ ਜ਼ਰੂਰ ਦੇਖ ਕੇ ਆਇਓ, ਤੁਹਾਨੂੰ ਇਹਦੇ 'ਚ ਸਵਾਦ ਆਊਗਾ, ਮਜ਼ਾ ਆਊਗਾ। ਦੇਖੋ, ਐਂਟਰਟੇਨਮੈਂਟ ਹੈ, ਫਿਕਸ਼ਨ ਹੈ, ਤਾਂ ਕਿ ਐਂਟਰਟੇਨਮੈਂਟ ਦੇ ਰਾਹੀਂ ਤੁਹਾਨੂੰ ਕੋਈ ਨਾ ਕੋਈ ਸੁਨੇਹਾ ਵੀ ਦਿੱਤਾ ਜਾਵੇ। ਤੁਸੀਂ ਡਾਇਲੌਗਸ ਰਾਹੀਂ ਵੀ ਸੁਨੇਹਾ ਲਓਗੇ, ਤੁਹਾਨੂੰ ਡਾਇਲੌਗਸ ਰਾਹੀਂ ਵੀ ਕੁਛ ਲੱਗੂਗਾ ਵੀ ਹਾਂ ਠੀਕ ਹੈ ਗੱਲ। ਤੁਸੀਂ ਦੇਖਣੀ ਜ਼ਰੂਰ ਆ, ਦੇਖਣ ਤੋਂ ਬਾਅਦ ਨਾ ਠੀਕ ਲੱਗੀ ਫਿਰ ਤਾਬੇਦਾਰ।
Prince ਬਾਈ ਜੀ, ਤੁਹਾਡੀ ਕਲਾ ਦੇ ਵਿੱਚ ਨਾ ਇੱਕ ਬਹੁਤ ਕਮਾਲ ਚੀਜ਼ ਅਸੀਂ ਨੋਟਿਸ ਕਰਦੇ ਹਾਂ ਵੀ ਜਦੋਂ ਤੁਸੀਂ ਫਿਲਮ ਵੀ ਬਣਾਉਂਦੇ ਹੋ ਨਾਲ, ਵੀ ਜਿਵੇਂ ਬੱਚੇ ਅੱਜ ਕੱਲ੍ਹ ਫੋਨਾਂ ਚੋਂ ਬਾਹਰ ਨਹੀਂ ਨਿਕਲਦੇ ਹੈਗੇ, ਗੁੱਲੀ ਡੰਡਾ ਵੀ ਦੇਖਿਆ ਸੀ, ਕੁੜੀਆਂ ਅਗਰ ਫਿਲਮ ਦੇਖਣ ਜਾਣਗੇ ਪੀਚੋ ਦੇਖਣਗੇ, ਤਾਂ ਇਹ ਤੁਹਾਡਾ ਹੁੰਦਾ ਜਾਂ ਟਾਰਗੇਟ ਵੀ ਯਾਰ ਨਾਲ ਨਾਲ ਅਸੀਂ ਫਿਲਮ ਵੀ ਬਣਾਈਏ, ਨਾਲ ਨਾਲ ਪੁਰਾਣੀਆਂ ਚੀਜ਼ਾਂ ਯਾਦ ਵੀ ਕਰਾ ਦਈਏ ਬੱਚਿਆਂ ਨੂੰ?
ਕਮ this side ਆ ਜਾਓ ਅੱਗੇ।
ਹਾਂ ਦੇਖੋ, ਜੇ ਅਸੀਂ ਉੱਨੀ ਸੌ ਬਵੰਜਾ ਤੋਂ ਲੈ ਕੇ ਉੱਨੀ ਸੌ ਬਿਆਸੀ ਤੱਕ ਦੀ ਗੱਲ ਕਰਦੇ ਹਾਂ ਤਾਂ ਫਿਰ ਸਾਨੂੰ ਚੀਜ਼ਾਂ ਵੀ ਉਹੀ ਦਿਖਾਉਣੀਆਂ ਪੈਣੀਆਂ। ਹੁਣ ਮੈਂ ਇਹਦੇ 'ਚ ਵੀਡੀਓ ਗੇਮ ਤਾਂ ਦਿਖਾ ਨਹੀਂ ਸਕਦਾ ਸੀ, ਨਾ ਹੀ ਮੈਂ ਕੋਈ ਹੋਰ ਗੱਲ ਕਰ ਸਕਦਾ ਸੀ।
ਹਾਂ,
ਉਹ ਚੀਜ਼ਾਂ ਜਿਹੜੀਆਂ ਉਦੋਂ ਦੀਆਂ ਸੀ। ਬਸ ਸਾਡੇ ਕੋਲੇ ਨਵਾਂ ਕੀ ਹੁੰਦਾ ਵੀ ਵਿਲਨ ਗੁੱਲੀ ਡੰਡਾ ਖੇਡਦਾ,
ਬਹੁਤ ਕਮਾਲ ਐਲੀਮੈਂਟ।
ਉਹਦਾ ਆਪਦਾ ਆਰੀ ਵਾਲਾ ਤੁਸੀਂ ਦੇਖਿਆ ਹੋਊਗਾ, ਉਹ ਹਮੇਸ਼ਾ ਹੀ ਆਪਣੇ ਹੁੰਦਾ ਸੀ, ਆਰੀ ਦਾ ਮੁੱਠਾ ਚੱਕ ਕੇ ਪਿਸਤੌਲ ਬਣਾ ਦਿੰਦੇ ਸੀਗੇ। ਸੋ ਉਸ ਕਿਸਮ ਦੀਆਂ ਗੱਲਾਂ ਪਤਾ ਤੁਹਾਨੂੰ ਦੇਖ ਕੇ ਹੀ ਲੱਗਣਾ ਵੀ ਕਿੱਦਾਂ ਦਾ ਮਾਹੌਲ ਬਣਿਆ। ਬਾਈ ਆਓ ਤੁਸੀਂ ਅੱਗੇ।
ਹਾਂ।
ਸੋ ਜਿਵੇਂ ਬਾਈ ਜੀ ਕਹਿ ਰਹੇ ਨੇ, ਹਾਊ
ਆਓ।
ਪਤਾ ਦੇਖ ਕੇ ਹੀ ਲੱਗੂਗਾ ਤੁਹਾਨੂੰ ਵਾਕਈ Sector ਸਤਾਰਾਂ ਜੋ ਫਿਲਮ ਹੈ, ਮੈਂ ਪਹਿਲਾਂ ਵੀ ਹੁਣੀ ਕਹਿ ਕੇ ਹਟਿਆ ਵੀ ਇੱਕ ਡਾਇਰੈਕਟਰ, ਇੱਕ ਪ੍ਰੋਡਿਊਸਰ ਤੇ ਹਰ ਇੱਕ ਐਕਟਰ ਦੀ ਕੋਸ਼ਿਸ਼ ਇਹ ਹੁੰਦੀ ਹੈ ਵੀ ਮੈਂ ਪਿਛਲੇ ਪ੍ਰੋਜੈਕਟ ਤੋਂ ਅਗਲੇ ਪ੍ਰੋਜੈਕਟ ਇਦੋਂ ਵੱਡਾ ਕਰਾਂ। ਸੋ ਬਾਈ ਦੇ ਕਰੀਅਰ ਦੇ ਵਿੱਚ ਵਾਰਨਿੰਗ ਜਿੱਥੇ ਬਾਈ ਨੂੰ ਲੈ ਕੇ ਗਈ, ਫਿਰ ਅਰਦਾਸ ਆਉਂਦੀ ਇੱਕ ਡਿਫਰੈਂਟ। Sector ਸਤਾਰਾਂ ਮਤਲਬ ਬਾਈ ਵਾਸਤੇ, ਸਾਡੀ ਸਾਰੀ ਟੀਮ ਵਾਸਤੇ, ਭੂਮਿਕਾ ਲਈ, ਅਦਿੱਤੇ ਭਾਜੀ ਲਈ, ਇਹ ਮਤਲਬ ਇੱਕ ਅਲੱਗ ਲੈਵਲ ਦਾ ਸਿਨੇਮਾ ਹੈਗਾ, ਜਿੱਥੇ ਤੱਕ ਆਪਾਂ ਬਹੁਤ ਰੈਡੀ ਆਲਰੇਡੀ ਬਹੁਤ ਪ੍ਰੋਡਿਊਸਰ ਡਾਇਰੈਕਟਰ ਵਧੀਆ ਕੰਮ ਕਰ ਰਹੇ ਨੇਗੇ। ਸੋ ਇਹ ਜੇ ਆਪਾਂ ਸਿਨੇਮੇ ਦੇ ਹਿਸਾਬ ਨਾਲ ਦੇਖੀਏ ਜਾਂ ਸਕ੍ਰਿਪਟ ਤੇ ਸਾਡੇ ਹਿਸਾਬ ਨਾਲ ਦੇਖੀਏ ਤਾਂ ਮਤਲਬ ਅਸੀਂ ਸਾਰਿਆਂ ਦੇ ਲਈ ਮਤਲਬ ਇਹ ਇੱਕ ਅਲੱਗ ਲੈਵਲ ਤੇ ਲੈ ਕੇ ਜਾਣ ਵਾਲੀ ਫਿਲਮ ਹੈ। ਸੋ ਮੈਂ ਰਿਕੁਐਸਟ ਇਹੀ ਕਰੂੰਗਾ ਵੀ ਜਿਵੇਂ ਬਾਈ ਨੇ ਕਿਹਾ ਵੀ ਇੱਕ ਵਾਰੀ ਜ਼ਰੂਰ ਦੇਖਿਓ, ਦੇਖਣ ਤੋਂ ਬਾਅਦ ਜੇ ਨਹੀਂ ਵਧੀਆ ਲੱਗਦੀ ਵੱਖਰੀ ਗੱਲ ਹੈ, ਬਟ
ਬਿਲਕੁਲ। ਔਰ ਕੁਛ ਜੋ ਚੱਲ ਰਿਹਾ ਜਾਂ ਚੱਲਦਾ ਸੀ ਜਾਂ ਉਵੇਂ ਕਰਕੇ ਕੁਛ ਅਲੱਗ ਕਰਨ ਦੀ ਕੋਸ਼ਿਸ਼ ਕੀਤੀ। ਮਨੀਸ਼ ਭੱਟ ਨੇ ਆਪਣੇ ਭਾਜੀ ਨੇ ਡਾਇਰੈਕਟ ਕੀਤੀ ਆ, ਨੀਰਜ ਨੇ ਕੈਮਰਾ ਕੀਤਾ, ਲਿਖੀ ਮੈਂ ਸੀ। ਉਹਦੇ 'ਚ ਕੁਛ ਤੋੜਨ ਦੀ ਕੋਸ਼ਿਸ਼ ਕੀਤੀ ਆ ਵੀ ਜੋ ਚੱਲ ਰਿਹਾ ਰੂਲ ਤੋੜੇ ਜਾਣ, ਵੀ ਕੁਛ ਉਹਨੂੰ ਤੋੜਿਆ ਜਾਵੇ।
ਹਾਂ
ਤੇ ਅਗਰ ਤੁਹਾਨੂੰ ਇਹ ਸਿਨੇਮਾ ਪਸੰਦ ਆਉਂਦਾ ਤਾਂ ਫਿਰ ਇਸ ਕਿਸਮ ਦੀਆਂ ਹੋਰ ਫਿਲਮਾਂ ਬਣਾਵਾਂਗੇ।
ਜਿਵੇਂ ਤੁਹਾਨੂੰ ਇਹ ਚੀਜ਼ ਇੱਕ ਦੇਖ ਕੇ ਹੀ ਪਤਾ ਲੱਗੂਗੀ, ਕਈਆਂ ਨੂੰ ਲੱਗਦਾ ਸੀ ਵੀ ਯਾਰ ਜਿਵੇਂ ਸ਼ਾਇਦ ਪੰਮੇ ਵਾਲਾ ਹੀ ਉਹ ਹੈਗਾ, ਉਹ ਤੋਂ ਜਮਾਂ ਅਲੱਗ ਹੈ।
ਹਾਂ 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 ਹਾਂ
ਪਰ ਇਹ ਤੁਹਾਨੂੰ ਦੇਖ ਕੇ ਪਤਾ ਲੱਗੂਗਾ, ਉਹਦਾ ਪ੍ਰੈਜੈਂਟੇਸ਼ਨ, ਬੋਲਣ ਦਾ ਤਰੀਕਾ ਜਾਂ ਉਹਦੇ ਗੱਲ ਕਰਨ ਦਾ ਤਰੀਕਾ, ਉਹ ਤੁਹਾਨੂੰ ਥੋੜ੍ਹਾ ਜਿਹਾ ਊਂ ਲੱਗਦਾ ਸੀਗਾ ਟ੍ਰੇਲਰ ਜਿਹਨਾਂ ਨੂੰ ਲੱਗਦਾ ਸੀਗਾ, ਉਹ ਤੁਹਾਨੂੰ ਦੇਖਣ ਤੋਂ ਬਾਅਦ ਹੀ ਪਤੂਗਾ ਪਤਾ ਲੱਗੂਗਾ ਵੀ ਨਹੀਂ ਇਹ ਪੰਮਾ ਨਹੀਂ ਹੈਗਾ, ਇਹ ਪ੍ਰਗਟ ਹੈ।
ਬਿਲਕੁਲ।
ਸੋ ਬਾਈ ਜੀ, ਜਦੋਂ ਓਪੀ ਧਾਲੀਵਾਲ ਬਾਈ ਵਰਗੇ ਆਰਟਿਸਟ ਹੁੰਦੇ ਆ ਹਨਾ, ਤਾਂ ਹੀ ਉਹਨਾਂ ਦਾ ਸਵਾਦ।
ਓਏ ਹੋਏ ਹੋਏ, ਬਾਈ ਇੱਕ ਬਹੁਤ ਘੈਂਟ ਐਕਟਰ ਆ, ਮੈਨੂੰ ਸ਼ੁਰੂ ਤੋਂ ਹੀ ਬਹੁਤ ਘੈਂਟ ਲੱਗਦਾ ਬਾਈ। ਬਾਈ ਬਹੁਤ ਘੈਂਟ ਐਕਟਰ ਆ, ਬਹੁਤ ਵਧੀਆ ਕੰਮ ਕੀਤਾ। ਤੁਸੀਂ ਦੇਖਿਆ ਹੀ ਹੈ ਸਾਰਿਆਂ ਨੇ ਵੀ ਕਿੱਦਾਂ ਦਾ ਉਹ ਮਾਹੌਲ ਬਣਿਆ। ਠੀਕ ਹੈ ਜੀ, thank you. Film ਸਾਡੀ ਰਿਲੀਜ਼ ਹੋ ਚੁੱਕੀ ਹੈ, ਤੁਸੀਂ ਭਾਬੀ ਜੀ ਕਰੋ
ਜੀ।
ਪਰ ਆਪਣਾ prince ਵੀਰੇ, ਇੱਕ ਵੈਸੇ ਟੌਪਿਕ ਵੀ ਦੇਤਾ ਹੈ ਇਸ ਫਿਲਮ ਦੇ ਰਾਹੀਂ, ਚਲੋ ਉਨੀ ਡਿਟੇਲ 'ਚ ਨਹੀਂ ਹੈ, ਪਰ ਹਾਂ ਹੁਣ ਜਿਵੇਂ ਮੀਡੀਆ ਇਸ ਬਾਰੇ ਗੱਲਬਾਤ ਤਾਂ ਕਰੇਗਾ ਕਿ ਚੰਡੀਗੜ੍ਹ ਬਣਿਆ ਕਿੱਦਾਂ, ਤਾਂ ਕੀ ਹੋਇਆ ਫੈਮਿਲੀਜ਼ ਦਾ ਇੱਕ, ਹਾਂ ਫਿਲਮ 'ਚ ਦਿਖਾਈਏ।
ਗੱਲ ਵੀ। ਬਿਲਕੁਲ ਬਿਲਕੁਲ ਬਿਲਕੁਲ। ਉਹ ਜ਼ਰੂਰੀ ਨਹੀਂ ਹੈ ਵੀ ਆਪਾਂ ਸਾਰਾ ਕੁਝ ਹੀ ਦਿਖਾਉਣਾ ਹੁੰਦਾ, ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਉੱਦਾਂ ਕਰਕੇ ਹੁੰਦੀਆਂ।
ਹਾਂ
ਜ਼ਰੂਰੀ ਨਹੀਂ ਵੀ ਆਪਾਂ ਸਾਰਾ ਹੀ ਉਵੇਂ ਖਿਲਾਰ ਕੇ ਬਹਿ ਜਾਣਾ ਹੁੰਦਾ, ਕਿਉਂਕਿ ਐਂਟਰਟੇਨਮੈਂਟ ਦਾ ਮਾਹੌਲ ਹੈ ਜਿਹਦੇ 'ਚ ਟ੍ਰੇਲਰ ਦਾ ਜੇ ਇਮੋਸ਼ਨ ਲੁਕੋਇਆ ਗਿਆ ਟ੍ਰੇਲਰ 'ਚ, ਜੇ ਟ੍ਰੇਲਰ 'ਚ ਇਮੋਸ਼ਨ ਹੁੰਦਾ ਤਾਂ ਪਹਿਲਾਂ ਇੰਨੀਆਂ ਫਿਲਮਾਂ ਇਮੋਸ਼ਨ ਵਾਲੀਆਂ ਹੀ ਆਈਆਂ।
ਹਾਂਜੀ, ਇਮੋਸ਼ਨ।
ਹੂੰ
ਟ੍ਰੇਲਰ ਜੇ ਇੰਨਾ ਵਾਇਰਲ ਹੋਇਆ, ਇੰਨੀ ਗੱਲ ਹੋਈ ਆ, ਤਾਂ ਉਹ ਇਹੀ ਗੱਲ ਸੀਗੀ ਵੀ ਉਹ ਇੱਕ ਮਜ਼ੇਦਾਰ ਬਣਾਇਆ ਜਾਵੇ ਵੀ ਆਈ ਲਵ ਮਾਰਨਿੰਗ ਵਾਕ, ਉੱਦਾਂ ਦੀਆਂ ਗੱਲਾਂ ਕੀਤੀਆਂ ਜਾਣ। ਤੇ ਇਮੋਸ਼ਨ ਹੈ ਫਿਲਮ ਦੇ ਵਿੱਚ, ਰੋਮਾਂਸ ਹੈ ਫਿਲਮ ਦੇ ਵਿੱਚ, ਔਰ ਇਕੱਲਾ ਮੇਰੇ ਵਾਲੇ ਕਰੈਕਟਰ ਦਾ ਨਹੀਂ, ਸਾਰੇ ਕਰੈਕਟਰ ਹੀ ਹੈ।
ਐਕ
ਤੁਸੀਂ ਇਹਦੇ 'ਚ ਵਿਰਾਟ ਕਪੂਰ ਭਾਜੀ ਨੇ ਕੰਮ ਕੀਤਾ, ਮੰਨਤ ਸਿੰਘ ਨੇ ਕੰਮ ਕੀਤਾ, ਦਿਲਾਵਰ ਸਿੱਧੂ ਬਾਈ ਦਾ ਮੈਨੂੰ ਤੁਸੀਂ ਸਾਰਿਆਂ ਨੇ ਦੇਖੀ ਆ, ਦਿਲਾਵਰ ਸਿੱਧੂ ਬਾਈ ਬਾਰੇ ਗੱਲ ਕਰੋ। ਪਹਿਲਾਂ ਤੁਸੀਂ ਕਦੇ ਐਂ ਕਰੈਕਟਰ ਦੇਖਿਆ ਉਹਨਾਂ ਦਾ?
ਬਹੁਤ ਕਮਾਲ ਦਾ, ਬਹੁਤ ਕਮਾਲ ਦਾ ਕੰਮ ਕੀਤਾ ਦਿਲਾਵਰ।
ਇਹ ਸਾਰੇ ਜਾਣੇ ਨਾ ਕੈਮਰਾ ਐਂ ਲਾ ਕੇ ਖੜੇ ਆ, ਕੋਈ ਗੱਲ ਕਿਸੇ ਦਾ ਕੋਈ ਧਿਆਨ ਨਹੀਂ। ਦਿਲਾਵਰ ਸਿੱਧੂ ਬਾਈ ਬਾਰੇ ਜਾਣਦੇ ਆ?
ਅੱਡ ਆ ਨਾ, ਬਸ ਬਿਲਕੁਲ ਬਿਲਕੁਲ ਬਿਲਕੁਲ, ਇਹੀ ਜ਼ਰੂਰੀ ਹੈ। ਉਹ ਸਾਰਾ ਕਰੈਕਟਰਾਂ ਦਾ ਕੁਛ ਨਾ ਕੁਛ, ਹਰ ਕਰੈਕਟਰ ਦਾ ਕੁਛ ਅਲੱਗ ਕੀਤਾ ਹੋਇਆ। ਜਿਹੜੇ ਉਹਦੇ ਚ ਅੰਬ ਨਹੀਂ ਬਣਾਏ ਹੋਏ ਕੋਟ ਦੇ ਪਿੱਛੇ, ਉਹ ਦਿਲਾਵਰ ਸਿੱਧੂ ਬਾਈ ਨੇ ਬਣਾਏ ਆ। ਉਹ ਬਹੁਤ ਕਮਾਲ ਪੇਂਟਰ ਆ ਬੰਦਾ। ਹਾਂਜੀ, ਕੀ ਕਹਿੰਦੇ?
ਬਣਾਓ।
ਦੇਖੋ, ਜੇ ਟ੍ਰੇਲਰ 'ਚ ਦਿਖਾਤੀ ਫਿਰ ਤੁਸੀਂ ਕਹੋਗੇ ਵੀ ਸਾਰੀ ਫਿਲਮ ਦਿਖਾਤੀ।
ਤੇ ਤੇ
ਬਿਲਕੁਲ ਬਿਲਕੁਲ,
ਤੇ ਲੋਕੀ ਫਿਲਮ ਤਦ ਹੀ ਦੇਖेंगे ਜੇ ਕੱਲ ਮੇਰੇ ਭਰਾ ਤੁਸੀਂ ਇਹ ਮੈਸੇਜ ਪਹੁੰਚਾ ਦਿਓ ਕਿ ਐਕਚੁਅਲੀ ਸੈਕਟਰ ਸਤਾਰਾਂ 'ਚ ਚਾਹੇ ਛੋਟੀ ਗੱਲ ਹੋਈ ਹੈ, ਪਰ ਗੱਲ ਕਿਸ ਬਾਰੇ ਹੈ। ਅਗਰ ਇਹ ਗੱਲ ਲੋਕਾਂ ਤੱਕ ਪਹੁੰਚਦੀ ਹੈ ਕਿ ਇਮੋਸ਼ਨਸ ਦੀ ਗੱਲ ਪਹੁੰਚਦੀ ਹੈ, ਕਿਉਂਕਿ ਟ੍ਰੇਲਰ ਤੋਂ ਸ਼ਾਇਦ ਇਹ ਲੱਗਦਾ ਕਿ ਵੀ ਇਹ ਫਿਲਮ ਥੋੜ੍ਹੀ ਜਿਹੀ ਫਾਈਟ ਵਾਲੀ ਜਾਂ ਉਸ ਤਰ੍ਹਾਂ, ਪਰ ਅਗਰ ਇੱਕ ਬਾਪ ਤੇ ਬੇਟੇ ਦੀ ਗੱਲ ਹੁੰਦੀ ਹੈ, ਸੈਕਟਰ ਸਤਾਰਾਂ ਦੀ ਗੱਲ ਹੁੰਦੀ ਹੈ, ਉਹ ਫੈਮਿਲੀਜ਼ ਦੀ ਗੱਲ ਹੁੰਦੀ ਹੈ, ਅਗਰ ਤੁਸੀਂ ਇਸ ਤਰੀਕੇ ਨੂੰ ਦੱਸ ਸਕਦੇ ਹੋ ਤਾਂ ਉਹ ਵੀ ਸਾਡੇ ਵਾਸਤੇ ਮਤਲਬ ਜੇ ਅਸੀਂ ਸੋਚਾਂਗੇ ਅਸੀਂ ਕਾਮਯਾਬ ਰਹੇ।
ਉਹ ਤਾਂ ਬਿਲਕੁਲ ਉਹ ਦੇਖਣ ਜਾਣਗੇ, ਜਿਹੜੇ ਬੰਦੇ ਆਪਾਂ ਨੂੰ ਚਾਹੁੰਦੇ ਆ ਉਹ ਜਾਣਗੇ ਦੇਖਣ। ਜੇ ਆਪਣੀ ਫਿਲਮ ਮਾੜੀ ਹੋਈ ਫਿਰ ਉਹਨਾਂ ਨੇ ਨਹੀਂ ਜਾਣਾ ਦੇਖਣ। ਸੋ thank you, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਇੱਥੇ।
Thank you ਜੀ।
Thank you ਵੀਰੇ, thank you, thank you, thank you so much.